ਮੈਂ ਕਰੀਬ ਕਰੀਬ ਹਰ ਸਾਲ ਇਹ ਮੇਲਾ ਦੇਖਦਾ। ਐਤਕੀ ਜਿਹੜਾ ਮੇਲਾ ਇਹਦੀ ਦਿੱਖ ਜਿਹੜੀ ਮੈਨੂੰ ਹੋਰ ਵੀ ਵਧੀਆ ਵਿਲੱਖਣ ਜਿਹੀ ਲੱਗੀ ਹੈ। ਇਹ ਮੇਲਾ ਜਿਹੜਾ ਹੈ, ਇਹਦੇ ਵਿੱਚ ਹਰ ਇੱਕ ਲਈ ਕੋਈ ਨਾ ਕੋਈ ਸੁਨੇਹੇ ਵਾਲੀ ਗੱਲ ਹੁੰਦੀ ਹੈ। ਜਿਵੇਂ ਕਿ ਐਤਕੀ ਨਾਟਕਾਂ 'ਚ, ਫਿਲਮਾਂ 'ਚ ਇਹਨਾਂ ਦਾ ਇੱਕ ਦਿਨ ਇਹ ਰੱਖਿਆ ਹੋਇਆ ਹੈ। ਉਹਦੇ ਵਿੱਚ ਸਾਰੀਆਂ ਹੀ ਸਿੱਖਿਆਦਾਇਕ ਫਿਲਮਾਂ ਹੁੰਦੀਆਂ, ਸਿੱਖਿਆਦਾਇਕ ਜੋ ਵੀ ਨਾਟਕ ਹੈ, ਸਾਰੇ ਕੁਛ ਨਾ ਕੁਛ ਸਾਰੇ ਪਾਠਕਾਂ ਨੂੰ, ਸਾਰੇ ਲੋਕਾਂ ਨੂੰ, ਸਾਰੇ ਮੇਲੀਆਂ ਨੂੰ ਕੁਛ ਨਾ ਕੁਛ ਦੇ ਕੇ ਜਾਂਦਾ ਉਹ। ਅਤੇ ਮੈਂ ਬਹੁਤ ਜ਼ਿਆਦਾ ਧੰਨਵਾਦੀ ਇੱਥੇ ਕਮੇਟੀ ਦਾ ਕਿ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਵਿੱਢਿਆ ਕਿ ਉਹ ਹਰ ਵਾਰੀ ਇਹ ਇੰਨਾ ਖਰਚ ਕਰਕੇ ਇੰਨਾ ਵਧੀਆ ਮੇਲਾ, ਜਿਹਦੇ ਵਿੱਚ ਦੇਸ਼ ਵਿਦੇਸ਼ ਤੋਂ ਬਹੁਤ ਜ਼ਿਆਦਾ ਮੇਲਾ ਪ੍ਰੇਮੀ ਇੱਥੇ ਸ਼ਿਰਕਤ ਕਰਦੇ ਨੇ। ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਗਦਰੀ ਬਾਬਿਆਂ ਦੇ ਮੇਲੇ ਵਿੱਚ ਜੋ ਇਹ ਬੁੱਕ ਸਟਾਲ ਲੱਗਿਆ, ਅਸੀਂ ਵੀ ਇਹਦੇ ਵਿੱਚ ਸ਼ਾਮਲ ਹੋਏ ਹਾਂ। ਇੱਥੇ ਬਹੁਤ ਸਾਰੀਆਂ ਕਿਤਾਬਾਂ ਨੇ ਜੋ ਪੜ੍ਹਨ ਦੇ ਯੋਗ ਹਨ, ਜੋ ਹਰੇਕ ਮਤਲਬ ਕਹਿ ਲਓ ਜੋ ਇਸ ਦੇਸ਼ ਦਾ ਵਾਸੀਆਂ ਨੂੰ ਪੜ੍ਹਨਾ ਹੀ ਚਾਹੀਦੀਆਂ ਨੇ, ਕਿਉਂਕਿ ਇਹ ਕਿਤਾਬਾਂ ਨੇਗੀਆਂ ਜੋ ਸਾਡੇ ਭਾਰਤ ਦੇ ਵਿੱਚ ਜੋ ਸਿਸਟਮ ਆ ਉਹਦੇ ਬਾਰੇ ਦੱਸਦੇ ਆ। ਜਿੱਦਾਂ ਕਿ ਆਹ ਇੱਕ ਕਿਤਾਬ ਆ, ਜੁਰਮ ਕੀ ਹੈ। ਇਹਦੇ ਵਿੱਚ ਇੰਡੀਆ ਦੇ ਵਿੱਚ ਜਿਹੜੀਆਂ ਆਦੀਵਾਸੀ ਔਰਤਾਂ ਨੇਗੀਆਂ, ਜੇਲ੍ਹ ਦੇ ਵਿੱਚ ਨੇਗੀਆਂ, ਉਹ ਕਿੰਨਾ ਕਿੰਨਾ ਛੋਟੇ ਛੋਟੇ ਜੁਰਮਾਂ ਲਈ ਜੇਲ੍ਹ ਦੇ ਵਿੱਚ ਗਈਆਂ ਹੋਈਆਂ ਨੇਗੀਆਂ, ਪਰ ਉਹਨਾਂ ਦੀ ਕਿਤੇ ਕੋਈ ਸੁਣਵਾਈ ਨਹੀਂ। ਇਹ ਸਾਰਾ ਦੱਸਦੀਆਂ ਨੇ। ਇੱਦਾਂ ਦੀਆਂ ਹੀ ਕਿਤਾਬਾਂ ਨੇ ਜਿਹਦੇ ਵਿੱਚ ਸਾਡੇ ਲੋਕ ਨੇ ਜਿਹੜੇ ਲੜ ਰਹੇ ਨੇ, ਉਹਨਾਂ ਦੇ ਹਿੱਤਾਂ ਨੂੰ ਪੇਸ਼ ਕਰਦੀਆਂ ਨੇ। ਤੇ ਜਿਹੜੇ ਲੋਕ ਇੱਦਾਂ ਅੱਜ ਸਾਡੇ ਦੇਸ਼ ਦੇ ਵਿੱਚ ਜਿੱਦਾਂ ਗਰੀਬੀ, ਮਹਿੰਗਾਈ, ਬੇਰੁਜ਼ਗਾਰੀ ਹੈ, ਸਾਰੇ ਜਿਹੜੇ ਇਹਦੇ ਖਿਲਾਫ ਲੜ ਰਹੇ ਨੇ, ਉਹ ਸਾਰਾ ਜਿਹੜਾ ਹੈਗਾ ਗਾ ਤੁਹਾਨੂੰ ਇਹਨਾਂ ਕਿਤਾਬਾਂ ਦੇ ਵਿੱਚੋਂ ਮਿਲ ਜੂਗਾ। ਤੇ ਇੱਥੇ ਬਹੁਤ ਸਾਰੇ ਸਟਾਲ ਨੇਗੇ ਜਿਨ੍ਹਾਂ 'ਤੇ ਹਰ ਤਰ੍ਹਾਂ ਦੀਆਂ ਕਿਤਾਬਾਂ ਮਿਲ ਸਕਦੀਆਂ ਨੇ, ਪੋਸਟਰ ਨੇਗੇ, ਮੈਗਜ਼ੀਨ ਵਗੈਰਾ ਨੇ, ਉਹ ਸਾਰੀਆਂ ਕਿਤਾਬਾਂ ਇੱਥੋਂ ਮਿਲਣਗੀਆਂ। 3 ਦਿਨ ਇਹ ਮੇਲਾ ਲੱਗਣਾ ਗਾ। ਜੇ ਚੰਗੀ ਗੱਲ ਆ ਕਿ ਤੁਸੀਂ ਅੱਜ ਸਾਡੇ ਦੇਸ਼ ਦੇ ਜੋ ਹਾਲਾਤ ਨੇਗੇ, ਇੱਥੋਂ ਇੱਕ ਬੱਚੇ ਨੇ ਜਾਂ ਜਿਹੜੇ ਨੌਜਵਾਨ ਨੇ, ਉਹ ਇੱਕ ਸੇਧ ਲੈ ਕੇ ਜਾ ਸਕਦੇ ਨੇ ਕਿ ਸਾਡੇ ਜਿਹੜਾ ਦੇਸ਼ ਆ ਉਹਨੂੰ ਸਿੱਧੀ ਲੀਹੇ ਕਿੱਦਾਂ ਪਾਇਆ ਜਾ ਸਕਦਾ। ਮੈਂ ਆਪਣੇ ਵੱਲੋਂ ਜਾਂ ਸਾਰੇ ਸਟਾਲ ਜਿਹੜੇ ਹੈਗੇ ਨੇ, ਸਾਰੇ ਇਹੀ ਕਹਿੰਦੇ ਨੇ ਕਿ ਆਉਣਾ ਚਾਹੀਦਾ, ਆਪਣੇ ਬੱਚਿਆਂ ਨੂੰ ਮੇਲਾ ਦਿਖਾਉਣਾ ਚਾਹੀਦਾ ਤੇ ਖੁਦ ਵੀ ਇੱਥੋਂ ਆਪਣੀ ਜਿਹੜੀ ਕਿਤਾਬਾਂ ਦੇ ਰਾਹੀਂ ਸਿੱਖਿਆ ਲੈ ਕੇ ਜਾਣੀ।